ਅੱਜ ਬਾਬਾ ਸੋਨੂੰ ਭੱਲਾ ਦੀ ਅਗਵਾਈ ਹੇਠ ਰਾਮਾ ਡਰਾਮਾ ਟ੍ਰਿਕ ਕਲੱਬ ਸ਼੍ਰੀ ਹਰਗੋਬਿੰਦਪੁਰ ਸਾਹਿਬ ਦੇ ਮੈਂਬਰ MLA advocate Amarpal Singh ji ਨੂੰ ਮਿਲੇ, ਜਿਸ ਵਿੱਚ ਦੁਸਹਿਰਾ ਰਾਮਲੀਲਾ ਮਨਾਉਣ ਸੰਬੰਧੀ ਵਿਚਾਰ ਵਟਾਂਦਰਾ ਕੀਤਾ ਗਿਆ। MLA advocate Amarpal Singh ਨੇ ਵਿਸ਼ਵਾਸ ਦਿਵਾਇਆ, ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ ਜਾਵੇਗੀ। ਆਓ ਵਿਖਾਉਂਦੇ ਹਾਂ ਤੁਹਾਨੂੰ Apj news punjab ਦੀ ਖਾਸ ਰਿਪੋਰਟ।
ਪਹਿਲਾਂ ਤਾਂ ਸੁਣਨ ਵਾਲੇ ਸਰੋਤਿਆਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜਿਵੇਂ ਕਿ ਪਤਾ ਹੀ ਹੈ ਤੁਹਾਨੂੰ ਕਿ ਦੁਸਹਿਰੇ ਦਾ ਮਹਾਂਪੁਰਬ ਆ ਰਿਹਾ ਹੈ ਔਰ ਦੁਸਹਿਰਾ ਮਨਾਉਣ ਵਾਸਤੇ ਸਾਡੀ ਪੂਰੀ ਦੀ ਟੀਮ ਜੋ ਦੁਸਹਿਰੇ ਦੀ ਦੇਖ ਰੇਖ ਕਰਦੀ ਹੈ, ਮੈਨੇਜਮੈਂਟ ਕਰਦੀ ਹੈ, ਪੂਰੀ ਦੀ ਪੂਰੀ ਟੀਮ ਇਸ ਵਾਰ ਵੀ ਪੂਰੇ ਜੋਸ਼ੋ ਖਰੋਸ਼ ਨਾਲ ਜਿਹੜਾ ਦੁਸਹਿਰਾ ਮਨਾਏਗੀ। ਔਰ ਜਿਵੇਂ ਅਸੀਂ ਪਿਛਲੇ ਦਿਨੀਂ ਜਨਮ ਅਸ਼ਟਮੀ ਦਾ ਤਿਉਹਾਰ ਮਨਾਇਆ ਸੀ, ਬਹੁਤ ਸਫਲ ਤਿਉਹਾਰ ਹੋਇਆ ਸੀ, ਉਸੇ ਤਰ੍ਹਾਂ ਹੀ ਇਹ ਜਿਹੜਾ ਦੁਸਹਿਰੇ ਦਾ ਤਿਉਹਾਰ ਹੈ, ਉਹ ਵੀ ਸਫਲ ਹੋਏਗਾ। ਔਰ ਵੱਧ ਤੋਂ ਵੱਧ ਜਿਹੜਾ ਯੋਗਦਾਨ ਮੈਂ ਸਾਰਿਆਂ ਨੂੰ ਕਹਿੰਦਾ ਹੈ ਕਿ ਉਹ ਪਾਉਣ, ਤਾਂ ਕਿ ਅਸੀਂ ਆਪਣੇ ਹਲਕੇ ਦੇ ਵਿੱਚ ਦੁਸਹਿਰੇ ਨੂੰ ਇਤਿਹਾਸਿਕ ਦੁਸਹਿਰਾ। ਰਾਮਲੀਲਾ ਦੀ ਜਿਹੜੀ ਸਾਡੀ ਟੀਮ ਹੈ, ਬਾਬਾ ਭੱਲਾ ਜੀ ਔਰ ਉਹਨਾਂ ਦੇ ਨਾਲ ਸਾਥੀ ਜਿੰਨੇ ਵੀ ਨੇ, ਔਰ ਅਜੀਤਪਾਲ ਜੀ ਔਰ ਸਾਰੇ ਇਸ ਦੁਸਹਿਰੇ ਦੇ ਮੇਲੇ ਤੋਂ ਪਹਿਲਾਂ ਰਾਮਲੀਲਾ ਦਾ ਜਿਹੜਾ ਸਮਾਗਮ ਆ, ਉਹ ਕਰਦੇ ਨੇ। ਔਰ ਇਸ ਵਾਰੀ ਉਸ ਨੂੰ ਵਧੀਆ ਬਣਾਉਣ ਵਾਸਤੇ ਮੈਂ ਅਪੀਲ ਕਰਦਾ ਹਾਂ ਕਿ ਪੂਰੇ ਹਲਕੇ ਤੋਂ ਜਿੰਨੀ ਵੀ ਸੰਗਤ ਇਸ ਰਾਮਲੀਲਾ ਦੇ ਵਿੱਚ ਆਉਣਾ ਚਾਹੁੰਦੀ ਹੈ, ਉਹ ਆ ਕੇ ਤੇ ਸ਼੍ਰੀ ਰਾਮ ਜੀ ਦੇ ਦਰਸ਼ਨ ਕਰਨ ਔਰ ਆਸ਼ੀਰਵਾਦ ਪ੍ਰਾਪਤ ਕਰਨ।
ਮੈਂ ਮਾਨਯੋਗ MLA ਸਾਹਿਬ ਦਾ ਬਹੁਤ ਧੰਨਵਾਦ ਕਰਦਾ ਹਾਂ ਕਿ ਜਿਵੇਂ ਪਿਛਲੇ ਦਿਨੀਂ ਜਨਮ ਅਸ਼ਟਮੀ ਦਾ ਤਿਉਹਾਰ ਵੀ MLA ਸਾਹਿਬ ਦੀ ਰਹਿਨੁਮਾਈ ਹੇਠ ਬਹੁਤ ਵਧੀਆ ਤਰੀਕੇ ਨਾਲ ਮਨਾਇਆ ਗਿਆ ਸੀ। ਤੇ ਸੰਗਤਾਂ ਦਾ ਵੀ ਬੜਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਬਹੁਤ ਸਫਲ ਉਸ ਤਿਉਹਾਰ ਨੂੰ ਸੰਪੂਰਨ ਕੀਤਾ। ਤੇ ਮੈਂ ਮਾਨਯੋਗ MLA ਸਾਹਿਬ ਦਾ ਹੁਣ ਫਿਰ ਧੰਨਵਾਦ ਕਰਦਾ ਹਾਂ ਕਿ ਰਾਮਲੀਲਾ ਕਮੇਟੀ ਸਾਰੀ ਇੱਥੇ ਇਕੱਠੀ ਹੋ ਕੇ ਆਈ ਤੇ ਸਾਰਿਆਂ ਨੇ MLA ਸਾਹਿਬ ਨੂੰ ਮੰਗ ਕੀਤੀ ਕਿ ਰਾਮਲੀਲਾ ਤੇ ਦੁਸਹਿਰੇ ਦਾ ਤਿਉਹਾਰ ਮਨਾਉਣ ਵਿੱਚ ਕੋਈ ਕਮੀ ਪੇਸ਼ੀ ਨਾ ਰਹਿ ਜਾਵੇ। ਤੇ ਮਾਨਯੋਗ MLA ਸਾਹਿਬ ਨੇ ਪੂਰਾ ਭਰੋਸਾ ਦਿੱਤਾ ਕਿ ਰਾਮਲੀਲਾ ਤੇ ਦੁਸਹਿਰਾ ਦਾ ਤਿਉਹਾਰ ਬਹੁਤ ਹੀ ਵਧੀਆ ਤਰੀਕੇ ਨਾਲ ਮਨਾਇਆ ਜਾਏਗਾ। ਸੋ ਮੈਂ ਸਮੁੱਚੀ ਸਾਧ ਸੰਗਤ ਨੂੰ ਬੇਨਤੀ ਕਰਦਾ ਹਾਂ ਕਿ ਜਿਸ ਤਰੀਕੇ ਨਾਲ ਜਨਮ ਅਸ਼ਟਮੀ ਦਾ ਤਿਉਹਾਰ ਬਹੁਤ ਵਧੀਆ ਤਰੀਕੇ ਨਾਲ ਮਨਾਇਆ ਗਿਆ, ਇਸੇ ਤਰੀਕੇ ਨਾਲ ਰਾਮਲੀਲਾ ਤੇ ਆਉਣ ਵਾਲਾ ਦੁਸਹਿਰੇ ਦਾ ਤਿਉਹਾਰ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਤਾਂ ਕਿ ਵੱਧ ਤੋਂ ਵੱਧ ਰੌਣਕ ਲੱਗ ਸਕੇ। ਧੰਨਵਾਦ ਜੀ।